ਦੋਸਤੋ, ਤੁਹਾਨੂੰ ਪਤਾ ਹੈ ਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਇਨਕਾਊਂਟਰ ਅਤੇ ਬੰਬ ਧਮਾਕੇ ਦੀਆਂ ਖਬਰਾਂ ਆ ਰਹੀਆਂ ਨੇ, ਤਾਂ ਇਸ ਖਬਰ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਫੇਰ ਇੱਕ ਬੰਬ ਧਮਾਕੇ ਨੂੰ ਲੈ ਕੇ ਖਬਰ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਵਿਅਕਤੀ ਜਿਹੜਾ ਸਕੂਟਰੀ ਤੇ ਆਉਂਦਾ ਹੈ ਤਾਂ ਉਹ ਇੱਕ ਝੋਲੇ ਚੋਂ ਚੀਜ਼ ਕੱਢ ਕੇ ਜਦੋਂ ਸੁੱਟ ਦਿੰਦਾ ਤਾਂ ਉਸ ਦੇ ਨਾਲ ਜਿਹੜਾ ਧਮਾਕੇ ਦੀ ਆਵਾਜ਼ ਆਉਂਦੀ ਆ। ਤਾਂ ਇਹ ਜਿਹੜੀ ਖਬਰ ਆ ਬਟਾਲਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਬਟਾਲਾ ਦੇ ਵਿੱਚ ਜਿਹੜੇ ਵਸਨੀਕ ਲੋਕ ਆ, ਉਹਨਾਂ ਦੁਆਰਾ ਇਹ ਬਿਆਨ ਆਇਆ ਕਿ ਜਦੋਂ ਸਾਡੇ ਪਿੰਡ ਦੇ ਵਿੱਚ ਇੱਕ ਵਿਅਕਤੀ ਆਇਆ ਤਾਂ ਉਸਨੇ ਕੋਈ ਚੀਜ਼ ਸਿੱਟੀ ਧਮਾਕੇ ਵਾਲੀ, ਤਾਂ ਉੱਥੇ ਜਿਹੜਾ ਜਿਵੇਂ ਗੈਸ ਸਿਲੰਡਰ ਜਦੋਂ ਫਟਣ ਦੀ ਆਵਾਜ਼ ਆਉਂਦੀ ਹੈ ਤਾਂ ਉਸੇ ਤਰ੍ਹਾਂ ਇੱਕ ਧਮਾਕੇ ਦੀ ਆਵਾਜ਼ ਆਈ ਹੈ, ਤਾਂ ਉੱਥੋਂ ਦੇ ਜਿਹੜੇ ਲੋਕ ਆ ਉਹ ਹੁਣ ਸਹਿਮ ਗਏ ਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਉੱਥੋਂ ਦੀ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ, ਤਾਂ ਜਦੋਂ ਪੁਲਿਸ ਵਾਪਸ ਆਈ ਤਾਂ ਉਹਨਾਂ ਨੇ ਜਦੋਂ ਕਾਰਵਾਈ ਸ਼ੁਰੂ ਕੀਤੀ ਤਾਂ ਪੁਲਿਸ ਵੱਲੋਂ ਇਹ ਬਿਆਨ ਆਇਆ ਮੀਡੀਆ ਦੇ ਸਾਹਮਣੇ ਕਿ ਜਿਹੜੀ ਇਹ ਚੀਜ਼ ਆ, ਇਹ ਪੂਰੀ ਕੋਈ ਬੰਬ ਧਮਾਕੇ ਵਾਲੀ ਚੀਜ਼ ਨਹੀਂ ਆ, ਇਹ ਇੱਕ ਨਾਰਮਲੀ ਜਿਹੜਾ ਸੈੱਲ ਹੁੰਦਾ ਪੱਖੇ ਵਾਲਾ, ਇਹ ਉਹ ਸੈੱਲ ਆ। ਪਰ ਇਹਦੀ ਹਾਲੇ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਆ ਕਿ ਇਹ ਬੰਬ ਧਮਾਕਾ ਕਿਉਂ ਕੀਤਾ ਹੈ ਤਾਂ ਕਿਸ ਦੇ ਕਹਿਣ ਤੇ ਕੀਤਾ ਹੈ। ਇਹਦੇ ਬਾਰੇ ਹਾਲੇ ਕੋਈ ਵੀ ਅਪਡੇਟ ਨਹੀਂ ਆਈ ਹੈ। ਜੇਕਰ ਇਸ ਦੇ ਬਾਰੇ ਕੋਈ ਅਪਡੇਟ ਆਊਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਦੂਜੀ ਖਬਰ ਇਹ ਆ ਰਹੀ ਹੈ, ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨ ਅੰਮ੍ਰਿਤਸਰ ਦੇ ਵਿੱਚ ਜਿਹੜਾ 14 ਸਾਲਾਂ ਦਾ ਮੁੰਡਾ ਸੀ ਉਹ ਖੇਡ ਰਿਹਾ ਸੀ, ਤਾਂ ਅਚਾਨਕ ਇੱਕ ਵਿਅਕਤੀ ਆਉਂਦਾ ਤਾਂ ਉਸ ਦੇ ਉੱਪਰ ਜਿਹੜਾ ਗੋਲੀਆਂ ਮਾਰ ਕੇ ਉਸ ਦੀ ਜਿਹੜੀ ਮੌਤ ਹੋ ਜਾਂਦੀ ਆ। ਉਸ ਨਾਬਾਲਿਗ ਲੜਕੇ ਦੀ ਉਸ ਜਦੋਂ ਗੋਲੀਆਂ ਵੱਜ ਜਾਂਦੀ ਆ ਤਾਂ ਉਦੋਂ ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜੀ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤਾਂ ਪੁਲਿਸ ਜਿਹੜੀ ਆਪਣੀ ਬਣਦੀ ਕਾਰਵਾਈ ਸ਼ੁਰੂ ਕਰ ਦਿੰਦੀ ਆ। ਤਾਂ ਉਸ ਤੋਂ ਬਾਅਦ ਜਿਹੜਾ ਮੁਲਜ਼ਮ ਹੁੰਦਾ, ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਆ। ਤਾਂ ਉਸ ਤੋਂ ਬਹੁਤ ਜ਼ਿਆਦਾ ਜਿਹੜੀਆਂ ਜਾਣਕਾਰੀਆਂ ਪੁਲਿਸ ਨੇ ਪ੍ਰਾਪਤ ਕੀਤੀਆਂ ਨੇ। ਤਾਂ ਉਸ ਤੋਂ ਬਾਅਦ ਮੁਲਾਜ਼ਮ ਨੇ ਆਪਣੀ ਰਿਕਵਰੀ, ਜਦੋਂ ਪੁਲਿਸ ਨੇ ਰਿਕਵਰੀ ਕਰਨ ਦੇ ਲਈ ਮੁਲਾਜ਼ਮ ਨੂੰ ਕਿਸੇ ਇੱਕ ਹੋਰ ਜਗ੍ਹਾ ਤੇ ਲੈ ਕੇ ਗਏ ਤਾਂ ਉੱਥੇ ਪੁਲਿਸ ਅਤੇ ਮੁਲਾਜ਼ਮ ਦੇ ਵਿੱਚ ਇਨਕਾਊਂਟਰ ਹੋ ਜਾਂਦਾ ਹੈ। ਤਾਂ ਦੱਸਿਆ ਇਹ ਜਾ ਰਿਹਾ ਕਿ ਪੁਲਿਸ ਦੁਆਰਾ ਕਿ ਜਿਹੜਾ ਮੁਲਾਜ਼ਮ ਸੀ ਉਹਨੇ ਸਾਡੇ ਉੱਪਰ ਜਿਹੜੀ ਫਾਇਰਿੰਗ ਕੀਤੀ ਸੀ, ਤਾਂ ਅਸੀਂ ਆਪਣਾ ਬਚਾਅ ਕਰਨ ਦੇ ਲਈ ਅਸੀਂ ਉਸ ਨੂੰ ਮੂੰਹ ਤੋੜ ਜਿਹੜਾ ਜਵਾਬ ਦਿੱਤਾ। ਤਾਂ ਜਿਹੜੀ ਉਹਨਾਂ ਨੇ ਫਾਇਰਿੰਗ ਕੀਤੀ ਸੀ ਤਾਂ ਉਹ ਜਿਹੜੀ ਗੋਲੀ ਆ ਇੱਕ ਮੁਲਜ਼ਮ ਦੀ ਲੱਤ 'ਤੇ ਜਾ ਕੇ ਵੱਜਦੀ ਆ। ਤਾਂ ਹੁਣ ਉਹ ਜਿਹੜਾ ਮੁਲਜ਼ਮ ਆ ਉਸ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਪਰ ਇਸ ਦੇ ਉੱਪਰ ਬਹੁਤ ਜ਼ਿਆਦਾ ਜਿਹੜੇ ਸਵਾਲ ਉੱਠਦੇ ਆ ਕਿ ਅੱਜ ਕੱਲ੍ਹ ਜਿਹੜੇ ਇਨਕਾਊਂਟਰ ਆਮ ਹੀ ਹੋ ਗਏ ਆ, ਤੇ ਜੇਕਰ ਪੁਲਿਸ ਇਨਕਾਊਂਟਰ ਕਰਦੀ ਵੀ ਆ ਤਾਂ ਆਮ ਹੀ ਤੌਰ ਤੇ ਉਹ ਇਹ ਕਹਿੰਦੇ, ਉਹਨਾਂ ਦੇ ਇਹ ਬਿਆਨ ਆਉਂਦੇ ਆ ਕਿ ਜਿਹੜਾ ਮੁਲਜ਼ਮ ਹੁੰਦਾ ਹੈ ਉਸ ਦੀ ਲੱਤ 'ਤੇ ਗੋਲੀ ਜਾ ਵੱਜੀ। ਤਾਂ ਉੱਥੇ ਇੱਕ ਸਵਾਲ ਉੱਠਦਾ ਹੈ ਕਿ ਜਦੋਂ ਪੁਲਿਸ ਇਨਕਾਊਂਟਰ ਕਰਦੀ ਆ ਤਾਂ ਉਹ ਗੋਲੀ ਜਿਹੜੀ ਆ ਲੱਤ 'ਤੇ ਹੀ ਕਿਉਂ ਵੱਜਦੀ ਆ? ਉਹ ਜਿਹੜੀ ਗੋਲੀ ਆ ਜਾਂ ਪੈਰ 'ਤੇ ਜਾਂ ਪੱਟ 'ਤੇ ਜਾਂ ਬਾਂਹ 'ਤੇ ਕਿਉਂ ਨਹੀਂ ਲੱਗਦੀ, ਇਕੱਲੀ ਜਿਹੜੀ ਲੱਤ 'ਤੇ ਹੀ ਕਿਉਂ ਲੱਗਦੀ ਹੈ? ਤੇ ਪੁਲਿਸ ਦਾ ਇੰਨਾ ਨਿਸ਼ਾਨਾ ਪੱਕਾ ਕਿਵੇਂ ਹੋ ਗਿਆ ਕਿ ਜਿਹੜੀ ਗੋਲੀ ਜਦੋਂ ਉਹ ਚਲਾਉਂਦੇ ਉਹ ਲੱਤ 'ਤੇ ਹੀ ਕਿਉਂ ਵੱਜਦੀ ਆ? ਇਹ ਬਹੁਤ ਜ਼ਿਆਦਾ ਸਵਾਲ ਉੱਠਦੇ ਆ। ਪਰ ਕਈਆਂ ਖਬਰਾਂ ਇਹ ਵੀ ਸਾਹਮਣੇ ਆਉਂਦੀਆਂ ਨੇ ਕਿ ਕਈ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਆ, ਕਈ ਵਾਰੀ ਝੂਠੇ ਪੁਲਿਸ ਮੁਕਾਬਲੇ ਵੀ ਕਰਦੀ ਆ। ਇਹਨਾਂ ਦੇ ਉੱਪਰ ਵੀ ਜਿਹੜੇ ਹੈਗੇ, ਜਿਹੜੇ ਪਹਿਲਾਂ ਪੁਲਿਸ ਮੁਲਾਜ਼ਮ ਹੁੰਦੇ ਸੀ, ਉਹਨਾਂ ਦੇ ਉੱਪਰ ਵੀ ਕੇਸ ਜਿਹੜੇ ਦਰਜ ਹੋਏ ਆ, ਤਾਂ ਉਹਨਾਂ ਨੂੰ ਸਜ਼ਾਵਾਂ ਵੀ ਬਹੁਤ ਮਿਲੀਆਂ ਨੇ, ਕਿਉਂਕਿ ਕਈਆਂ ਪੁਲਿਸ ਮੁਲਾਜ਼ਮਾਂ ਨੇ ਜਿਹੜੇ ਝੂਠੇ ਇਨਕਾਊਂਟਰ ਬਣਾਏ ਸੀ, ਤਾਂ ਉਹਦੇ ਉੱਪਰ ਜਿਹੜੇ ਆਮ ਲੋਕ ਹੁੰਦੇ ਆ, ਨੌਜਵਾਨ ਹੁੰਦੇ ਆ, ਧੱਕੇ ਨਾਲ ਹੀ ਜਿਹੜੇ ਮਾਰੇ ਜਾਂਦੇ ਆ। ਜਦੋਂ ਕਿਉਂਕਿ ਕਈ ਪੁਲਿਸ ਮੁਲਾਜ਼ਮ ਚਾਹੁੰਦੇ ਆ ਕਿ ਅਸੀਂ ਆਪਣਾ ਜਿਹੜੀ ਪ੍ਰਮੋਸ਼ਨ ਕਰਨਾ ਚਾਹੁੰਦੇ ਆ, ਆਪਣੀ ਜਿਹੜੀ ਹੈਗੀ ਸਟਾਰ ਲਗਾਉਣ ਦੇ ਚੱਕਰ ਦੇ ਵਿੱਚ ਕਈ ਉਹ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾ ਲੈਂਦੇ ਆ, ਤੇ ਜਿਹਦੇ ਕਰਕੇ ਜਿਹੜੇ ਆਮ ਨੌਜਵਾਨ ਹੁੰਦੇ ਆ, ਉਹਨਾਂ ਨੂੰ ਜਿਹੜੀ ਹੈਗੀ ਉਹਨਾਂ ਦੀ ਮੌਤ ਹੋ ਜਾਂਦੀ ਆ। ਤਾਂ ਇਹ ਜਿਹੜੀ ਖਬਰ ਆ, ਇਹ ਅੰਮ੍ਰਿਤਸਰ ਤੋਂ ਆ ਰਹੀ। ਦੱਸਿਆ ਇਹ ਜਾ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਇੱਕ ਨਾਬਾਲਗ ਬੱਚਾ ਸੀ, ਉਹ ਖਿਡਾਰੀ ਸੀ, ਉਹ ਖੇਡ ਰਿਹਾ ਸੀ, ਤਾਂ ਤੁਰੰਤ ਹੀ ਇੱਕ ਵਿਅਕਤੀ ਆਉਂਦਾ ਤਾਂ ਉਹਦੇ ਉੱਪਰ ਜਿਹੜਾ ਫਾਇਰਿੰਗ ਕਰਦਾ ਹੈ, ਤਾਂ ਉਸ ਨਾਬਾਲਗ ਬੱਚੇ ਦੀ ਜਿਹੜੀ ਮੌਤ ਥਾਂ ਤੇ ਹੀ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਹੈ, ਪੁਲਿਸ ਜਦੋਂ ਸ਼ੁਰੂ ਕਰ ਦਿੰਦੀ ਹੈ ਤਾਂ ਇੱਕ ਮੁਲਜ਼ਮ ਨੂੰ ਜਿਹੜਾ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਉਸ ਤੋਂ ਬਾਅਦ ਪੂਰੀ ਜਾਣਕਾਰੀ ਜਦੋਂ ਪੁਲਿਸ ਉਸ ਤੋਂ ਪ੍ਰਾਪਤ ਕਰਦੀ ਆ, ਤਾਂ ਅੱਜ ਜਦੋਂ ਪੁਲਿਸ ਮੁਲਾਜ਼ਮ ਨੂੰ ਮਹਿਤਾ ਜਗ੍ਹਾ ਤੇ ਲੈ ਕੇ ਗਈ ਸੀ ਰਿਕਵਰੀ ਕਰਨ ਦੇ ਲਈ, ਤਾਂ ਉਹ ਪੁਲਿਸ ਨੇ ਦੱਸਿਆ ਕਿ ਜਿਹੜਾ ਉਹ ਮੁਲਜ਼ਮ ਸੀ, ਉਹ ਸਾਡੇ ਤੇ ਫਾਇਰਿੰਗ ਕਰਨ ਲੱਗਿਆ ਸੀ। ਆਪਣਾ ਬਚਾਅ ਕਰਨ ਦੇ ਲਈ ਅਸੀਂ ਜਦੋਂ ਉਸਦੇ ਫਾਇਰਿੰਗ ਕੀਤੀ, ਤਾਂ ਉਹ ਜਿਹੜੀ ਗੋਲੀ ਉਹਦੀ ਲੱਤ ਤੇ ਜਾ ਵੱਜਦੀ ਹੈ, ਤਾਂ ਉਹ ਜ਼ਖਮੀ ਹੋ ਜਾਂਦਾ। ਤੁਰੰਤ ਹੀ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਅਤੇ ਤੀਜੀ ਖਬਰ ਜਿਹੜੀ ਆ, ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਪਟਿਆਲਾ ਦੇ ਵਿੱਚ ਜਿਹੜਾ ਕਰਨਲ ਫੌਜੀ ਸੀ, ਉਸ ਦੇ ਉੱਪਰ ਜਿਹੜੀ ਪੰਜਾਬ ਪੁਲਿਸ ਨੇ ਕੁੱਟਮਾਰ ਕੀਤੀ ਸੀ, ਤਾਂ ਉਸ ਦੇ ਪਰਿਵਾਰ ਨੂੰ ਹਾਲੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ। ਤੇ ਜਿਹੜੀ ਕਰਨਲ ਦੀ ਵਾਈਫ ਆ, ਉਹਦੇ ਬਹੁਤ ਜਿਹੜੇ ਬਿਆਨ ਆਏ ਆ, ਉਹਨਾਂ ਨੇ ਇਹ ਕਿਹਾ ਕਿ ਸਾਡੇ ਤੇ ਹੀ ਉਹ ਜਿਹੜੇ ਪੁਲਿਸ ਮੁਲਾਜ਼ਮ ਆ ਗਲਤ FIR ਜਿਹੜੀ ਕਰ ਰਹੇ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਸਰਕਾਰ ਆ, ਉਹਨੂੰ ਅਸੀਂ ਇਹੀ ਮੰਗ ਕਰਦੇ ਆ ਕਿ CBI ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਮੇਰੇ ਬੇਟੇ ਜਾਂ ਮੇਰੇ ਘਰ ਵਾਲੇ ਦੀ ਕੋਈ ਵੀ ਗਲਤੀ ਆ, ਤਾਂ ਉਹਨਾਂ ਨੂੰ ਵੀ ਨਾਲ ਬਰਾਬਰ ਦੀ ਸਜ਼ਾ ਦੇਣੀ ਚਾਹੀਦੀ ਆ। ਪਰ ਉੱਥੇ ਉਹਨੇ ਇਹ ਵੀ ਸਵਾਲ ਉਠਾਇਆ ਕਿ ਜਿਹੜਾ SSP ਆ ਨਾਨਕ ਸਿੰਘ, ਉਸਨੇ ਜਿਹੜੇ ਤਿੰਨ SHO ਆ, ਉਹਨਾਂ ਨੂੰ ਜਿਹੜੀ ਉਹਨਾਂ ਦੇ ਡਿਊਟੀਆਂ ਤੋਂ ਕਾਹਤੋਂ ਨਹੀਂ ਹਟਾਇਆ ਗਿਆ, ਉਹਨਾਂ ਨੇ ਇਹ ਸਵਾਲ ਉਠਾਇਆ। ਤਾਂ ਇਸ ਗੱਲ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਸੰਸਦ ਦੇ ਬਾਹਰ ਜਿਹੜੇ ਕਾਂਗਰਸੀ ਆਗੂ ਆ, ਚਰਨਜੀਤ ਚੰਨੀ ਅਤੇ ਹੋਰ ਜਿਹੜੇ ਆਗੂ ਆ, ਉਹਨਾਂ ਨੇ ਇਸੇ ਸਵਾਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਰਨਲ ਪਰਿਵਾਰ ਦੇ ਜਿਹੜੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਉਹਨਾਂ ਨੇ ਸੰਸਦ ਭਵਨ ਦੇ ਸਾਹਮਣੇ ਜਿਹੜਾ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਇਹ ਕਿਹਾ ਕਿ ਉਹਨਾਂ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਸਵਾਲ ਉਠਾਇਆ, ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਸੀ, ਉਹਨਾਂ ਦੇ ਨਾਲ ਵੀ ਧੱਕਾ ਹੋਇਆ ਹੈ। ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਜਾਇਜ਼ ਨੇ, ਉਹ ਜਿਹੜੀਆਂ ਮੰਗਾਂ ਉਹਨਾਂ ਦੀਆਂ ਸੁਣਨੀਆਂ ਚਾਹੀਦੀਆਂ ਨੇ। ਤੁਹਾਨੂੰ ਪਤਾ ਹੈ ਕਿ ਜਦੋਂ ਕਿਸਾਨਾਂ ਨੇ ਆਪਣੀਆਂ ਮੰਗਾਂ ਮੰਗਵਾਉਣ ਦੇ ਲਈ ਤਾਂ ਜਦੋਂ ਪੰਜਾਬ ਸਰਕਾਰ ਭਗਵੰਤ ਮਾਨ ਦੇ ਨਾਲ ਮੀਟਿੰਗ ਰੱਖੀ ਸੀ, ਤਾਂ ਭਗਵੰਤ ਮਾਨ ਮੀਟਿੰਗ ਛੱਡ ਕੇ ਗੁੱਸੇ ਦੇ ਵਿੱਚ ਚੱਲ ਜਾਂਦੇ ਆ। ਤਾਂ ਉਸ ਤੋਂ ਬਾਅਦ ਜਿਹੜੇ ਕਿਸਾਨ ਆਗੂ ਹੁੰਦੇ ਆ, ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ 5 ਤਰੀਕ ਨੂੰ ਅਸੀਂ ਚੰਡੀਗੜ੍ਹ ਵੱਲੀ ਕੂਚ ਕਰਾਂਗੇ। ਤਾਂ ਜਦੋਂ ਇਸ ਖਬਰ ਬਾਰੇ ਸੀਐਮ ਭਗਵੰਤ ਮਾਨ ਨੂੰ ਪਤਾ ਚੱਲਦਾ ਹੈ ਤਾਂ ਰਾਤੋਂ ਰਾਤ ਜਿਹੜੇ ਸਾਰੇ ਕਿਸਾਨ ਆਗੂ ਹੁੰਦੇ ਆ ਤਾਂ ਪੁਲਿਸ ਦੁਆਰਾ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਉਹ ਕਿਸਾਨ ਆਗੂਆਂ ਨੇ ਇਹ ਬਿਆਨ ਐਲਾਨ ਕੀਤਾ ਸੀ ਕਿ ਅਸੀਂ ਹੁਣ ਜਿੰਨੇ ਵੀ ਪੰਜਾਬ ਦੇ ਐਮਐਲਏ ਹੋਣਗੇ, ਅਸੀਂ ਉਹਨਾਂ ਦੇ ਘਰ ਦੇ ਸਾਹਮਣੇ ਬੈਠ ਕੇ ਅਸੀਂ ਜਿਹੜੇ ਧਰਨਾ ਪ੍ਰਦਰਸ਼ਨ ਕਰਾਂਗੇ। ਤਾਂ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਕਿਸਾਨ ਆਗੂ ਦੇ ਜਿਹੜੇ ਜਥੇਬੰਦੀਆਂ ਨੇ ਉਹਨਾਂ ਨੂੰ ਜਿਹੜਾ ਮੀਟਿੰਗ ਦੇ ਲਈ ਸੱਦਾ ਦਿੱਤਾ ਸੀ ਮੰਗਾਂ ਦੇ ਉੱਪਰ ਚਰਚਾ ਕਰਨ ਦੇ ਲਈ। ਤਾਂ ਜਦੋਂ ਹੁਣ ਉਹ ਕੱਲ੍ਹ ਮੀਟਿੰਗ ਕਰਨ ਦੇ ਲਈ ਗਏ ਸੀ ਕਿਸਾਨ ਆਗੂ ਸਵਰਨਜੀਤ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ, ਜਦੋਂ ਕੇਂਦਰ ਸਰਕਾਰ ਨਾਲ ਮੀਟਿੰਗ ਕਰਕੇ ਵਾਪਸ ਆ ਰਹੇ ਸੀ ਤਾਂ ਤੁਰੰਤ ਹੀ ਉਹਨਾਂ ਨੂੰ ਜਿਹੜਾ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਤਾਂ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੇ ਹੋਰ ਕਿਸਾਨ ਵੀਰ ਆ ਉਹਨਾਂ ਨੇ ਗੁੱਸੇ ਵਿੱਚ ਆ ਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਸੀ। ਤਾਂ ਦੂਜੇ ਪਾਸੇ ਜਿਹੜੀ ਸਰਕਾਰ ਆ, ਜਿਹੜੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਜਿਹੜੀਆਂ ਹੈਗੀਆਂ ਸੜਕਾਂ ਨੇ ਉਹਨਾਂ ਨੂੰ ਸਾਫ਼ ਕਰਨ ਦੇ ਜਿਹੜੇ ਹੈਗੇ ਤਰੀਕੇ ਜਿਹੜੇ ਵਰਤ ਲਏ ਸੀ। ਤਾਂ ਉਹਦੇ ਉੱਪਰ ਅੱਜ ਫੇਰ ਜਿਹੜਾ ਕਿਸਾਨ ਆਗੂ ਆ ਜੋਗਿੰਦਰ ਸਿੰਘ ਉਗਰਾਹਾਂ ਦੇ ਇਹ ਬਿਆਨ ਆਇਆ ਕਿ ਸਾਨੂੰ ਅੱਜ ਜਿਹੜੀ ਆ ਮੀਤ ਖੁੱਡੀਆਂ ਦਾ ਇਹ ਬਿਆਨ ਆਇਆ ਕਿ ਇਹਨਾਂ ਜਿਹੜੇ ਕਿਸਾਨ ਆਗੂ ਆ ਜੋਗਿੰਦਰ ਸਿੰਘ ਉਗਰਾਹਾਂ ਨੂੰ ਸੱਦਾ ਦਿੱਤਾ ਸੀ ਮੀਟਿੰਗ ਦੇ ਲਈ 4 ਵਜੇ ਤੱਕ, ਤਾਂ ਉਹਦੇ ਉੱਪਰ ਜੋਗਿੰਦਰ ਸਿੰਘ ਉਗਰਾਹਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਅਸੀਂ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਵਾਂਗੇ। ਉਹਨਾਂ ਨੇ ਇਹ ਕਿਹਾ ਕਿ ਜਿਵੇਂ ਤੁਸੀਂ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਝੂਠ ਮਾਰ ਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ, ਤਾਂ ਸਾਨੂੰ ਵੀ ਜੇ ਇੱਦਾਂ ਹੀ ਗੱਲਾਂ ਦੇ ਵਿੱਚ ਲਿਆ ਕੇ ਕੀ ਆ ਪੰਜਾਬ ਪੁਲਿਸ ਜਿਹੜੀ ਸਾਨੂੰ ਵੀ ਨਾ ਹਿਰਾਸਤ ਦੇ ਵਿੱਚ ਲੈ ਲਵੇ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜੋਗਿੰਦਰ ਸਿੰਘ ਉਗਰਾਹਾਂ ਨੇ ਸਾਫ਼ ਹੀ ਮਨਾ ਕਰ ਦਿੱਤਾ ਹੈ ਕਿ ਅਸੀਂ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਵਾਂਗੇ। ਅਤੇ ਦੂਜਾ ਕਿ ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਕਾਂਗਰਸ ਦੀਆਂ ਮਹਿਲਾਵਾਂ ਨੇ ਉਹਨਾਂ ਨੇ ਸੀਐਮ ਭਗਵੰਤ ਮਾਨ ਦੇ ਲਈ ਜਿਹੜਾ ਨਾਅਰੇਬਾਜ਼ੀ ਕੀਤਾ ਹੈ, ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਉਹਨਾਂ ਨੇ ਜਿਹੜੀਆਂ ਆਮ ਔਰਤਾਂ ਨੇ ਉਹਨਾਂ ਨਾਲ ਬਹੁਤ ਵੱਡੇ ਵਾਅਦੇ ਕੀਤੇ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਜਿਹੜੀਆਂ ਆਮ ਔਰਤਾਂ ਹੋਣਗੀਆਂ ਉਹਨਾਂ ਨੂੰ ਅਸੀਂ 1100 ਰੁਪਈਆ ਦੇਵਾਂਗੇ। ਪਰ ਉਹਨਾਂ ਨੇ ਇਹ ਸਵਾਲ ਉਠਾਇਆ, ਹੁਣ ਤਾਂ 3 ਸਾਲ ਹੋ ਗਿਆ ਕਿ ਭਗਵੰਤ ਮਾਨ ਸਰਕਾਰ ਨੇ ਸਾਨੂੰ ਹਾਲੇ ਤੱਕ ਕੁਛ ਵੀ ਨਹੀਂ ਦਿੱਤਾ। ਤਾਂ ਇਹਦੇ ਉੱਪਰ ਜਿਹੜੀਆਂ ਕਾਂਗਰਸੀ ਮਹਿਲਾਵਾਂ ਨੇ ਉਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਹੈ ਚੰਡੀਗੜ੍ਹ ਦੇ ਵਿੱਚ, ਤੇ ਜਿਹੜੇ ਕਾਂਗਰਸੀ ਆਗੂ ਆ ਰਾਜਾ ਵੜਿੰਗ, ਉਹਨਾਂ ਦੇ ਉੱਪਰ ਵੀ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਖਬਰ ਮੁਤਾਬਿਕ ਖਬਰ ਇਹ ਵੀ ਆ ਰਹੀ ਹੈ ਕਿ ਜਿਹੜਾ ਰਾਜਾ ਵੜਿੰਗ ਆ ਉਸ ਦੀ ਜਿਹੜੀ ਪੱਗ ਵੀ ਢਾਈ ਗਈ ਆ। ਉੱਥੋਂ ਦੀਆਂ ਮਹਿਲਾਵਾਂ ਨੇ ਇਹ ਬਿਆਨ ਦਿੱਤੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ ਕਿ ਜਦੋਂ ਸੀਐਮ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਆਮ ਲੋਕਾਂ ਤੇ ਕਿਸਾਨਾਂ ਨਾਲ ਇੰਨੇ ਵੱਡੇ ਵਾਅਦੇ ਕਰਦੀ ਸੀ, ਹੁਣ 3 ਸਾਲ ਪੂਰੇ ਹੋ ਗਏ ਆ ਸਰਕਾਰ ਬਣੀ ਨੂੰ, ਹਾਲੇ ਤੱਕ ਉਹਨਾਂ ਨੇ ਨਾ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਹੈ ਤੇ ਨਾ ਜਿਹੜੀਆਂ ਆਮ ਮਹਿਲਾਵਾਂ ਨੂੰ ਵੱਡੇ ਵਾਅਦੇ ਕੀਤੇ ਸੀਗੇ ਕਿ 11,000 ਰੁਪਈਆ ਦੇਵਾਂਗੇ, ਉਹਦੇ ਉੱਪਰ ਵੀ ਉਹਨਾਂ ਨੇ ਹਾਲੇ ਤੱਕ ਕੋਈ ਵੀ ਜਿਹੜਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਤਾਂ ਇਹ ਜਿਹੜੀਆਂ ਸਾਰੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਇਹ ਬਹੁਤ ਵੱਡੇ ਸਵਾਲ ਉਠਾ ਰਹੀ ਹੈ ਪੰਜਾਬ ਸਰਕਾਰ ਦੇ ਉੱਪਰ। ਅਤੇ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।